ਛੋਟੀ ਉਮਰੇ ਵੱਡੇ ਕਾਰਨਾਮੇ, ਮਹਿਜ਼ 13 ਸਾਲ ਦੀ ਉਮਰ ਦੇ ਵਿੱਚ ਕ੍ਰਾਈਮ ਦੀ ਦੁਨੀਆ ਦੇ ਵਿੱਚ ਰੱਖਿਆ ਪੈਰ। ਦੇਸੀ ਪਿਸਤੌਲ ਸਣੇ ਪੁਲਿਸ ਨੇ ਕੀਤਾ ਦੋ ਲੋਕਾਂ ਨੂੰ ਕਾਬੂ। ਮੰਡੀ ਰੋੜਾਂ ਵਾਲੀ ਪੁਲਿਸ ਨੂੰ ਉਸ ਮੌਕੇ ਵੱਡੀ ਸਫਲਤਾ ਹਾਸਲ ਹੋਈ, ਜਦ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਦੇ ਕੋਲੋਂ ਇੱਕ ਦੇਸੀ ਪਿਸਤੌਲ ਅਤੇ 12 ਬੋਰ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੰਡੀ ਪੁਲਿਸ ਚੌਂਕੀ ਦੇ ਇੰਚਾਰਜ ਏਐਸਆਈ ਚੰਦਰ ਸ਼ੇਖਰ ਨੇ ਦੱਸਿਆ ਕਿ ਮੰਡੀ ਰੋੜਾਂ ਵਾਲੀ ਪੁਲਿਸ ਚੌਂਕੀ ਦੇ ਐਚਸੀ ਗੁਰਪ੍ਰੀਤ ਸਿੰਘ ਇਲਾਕੇ ਦੇ ਵਿੱਚ ਗਸ਼ਤ ਤੇ ਸਨ, ਤਦ ਉਹਨਾਂ ਨੂੰ ਕਿਸੇ ਮੁਖਬਰ ਦੇ ਵੱਲੋਂ ਇਤਲਾਹ ਦਿੱਤੀ ਗਈ ਸੀ ਕਿ ਫਤਿਹ ਸਿੰਘ ਪੁੱਤਰ ਹਰਪ੍ਰੀਤ ਸਿੰਘ ਵਾਸੀ ਚੁਰਖੇੜਾ, ਜੋ ਕਿ ਦੇਸੀ ਪਿਸਤੌਲ ਲਿਆ ਕੇ ਅੱਗੇ ਗੁਰਪ੍ਰੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਹੌਸ਼ ਖਾਸ ਨੂੰ ਦੇਣਾ ਹੈ। ਜੇਕਰ ਮੌਕੇ ਤੇ ਰੇਡ ਕੀਤੀ ਜਾਵੇ ਤਾਂ ਉਕਤ ਵਿਅਕਤੀ ਕਾਬੂ ਆ ਸਕਦੇ ਹਨ। ਜਿਸ ਦੌਰਾਨ ਫਤਿਹ ਸਿੰਘ ਪੁੱਤਰ ਹਰਪ੍ਰੀਤ ਸਿੰਘ ਵਾਸੀ ਚੁਰੜਖੇੜਾ, ਜੋ ਕਿ ਹੁਣ ਰਾਜਸਥਾਨ ਦੇ ਧੌਲੀਪਾਲ ਵਿੱਚ ਰਹਿੰਦਾ ਹੈ, ਉਸ ਦੇ ਕੋਲੋਂ ਇੱਕ ਦੇਸੀ ਪਿਸਤੌਲ ਬਰਾਮਦ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਗੁਰਪ੍ਰੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਹੌਜ ਖਾਸ ਦੇ ਕੋਲੋਂ 12 ਬੋਰ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਉਹਨਾਂ ਨੇ ਕਿਹਾ ਕਿ ਫਤਿਹ ਸਿੰਘ ਪੁੱਤਰ ਹਰਪ੍ਰੀਤ ਸਿੰਘ, ਜਿਸ ਦੀ ਉਮਰ ਮਹਿਜ 13 ਸਾਲ ਹੈ ਅਤੇ ਉਸ ਦੇ ਵੱਲੋਂ ਇਹ ਦੇਸੀ ਪਿਸਤੌਲ ਗੁਰਪ੍ਰੀਤ ਸਿੰਘ ਜੀ ਨੂੰ ਵੇਚਿਆ ਜਾ ਰਿਹਾ ਸੀ। ਉਧਰ ਪੁਲਿਸ ਦੇ ਵੱਲੋਂ ਦੋਵਾਂ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਸਰ, ਕੀ ਆ ਪੂਰਾ ਮਾਮਲਾ ਜਿਹੜੇ ਤੁਸੀਂ ਇਹ ਪਿਸਟਲ ਫੜਿਆ ਗਿਆ ਤੇ ਨਾਲ ਰੌਂਦ ਫੜਿਆ?
ਅੱਜ ਐਸਸੀ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਮਾਨਯੋਗ ਤੇ ਸਾਡੇ ਐਸਐਸਪੀ ਸਾਹਿਬ ਤੇ ਸਰਦਾਰ ਰਵਿੰਦਰ ਸਿੰਘ ਬਰਾੜ ਜੀ ਦੀ ਹਦਾਇਤਾਂ ਮੁਤਾਬਕ ਗਸ਼ਤ ਲਈ ਰਵਾਨਾ ਸੀਗੇ।
ਜੀ।
ਤੇ ਜਦ ਹਲੀਮਾ ਤੋਂ ਅੱਗੇ ਕਹਿੰਦੇ ਇਹਨਾਂ ਨੂੰ ਮੁਖਬਰੀ ਮਿਲੀ ਕਿ ਕੋਈ ਇੱਕ ਫਤਿਹ ਸਿੰਘ ਪੁੱਤਰ ਹਰਪ੍ਰੀਤ ਸਿੰਘ ਵਾਸੀ ਝੁਰੜਖੇੜਾ ਹਾਲਬਾਦ ਧੌਲੀਪਾਲ ਥਾਣਾ ਹਨੂਮਾਨਗੜ੍ਹ ਰਾਜਸਥਾਨ ਜੋ ਦੇਸੀ ਪਿਸਤੌਲ ਲਿਆ ਕੇ ਮਤਲਬ ਕਿ ਅੱਗੇ ਗੁਰਪ੍ਰੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਹੌਜ ਖਾਸ ਨੂੰ ਦੇਣਾ ਤੇ ਜੇਕਰ ਮੌਕੇ ਤੇ ਰੇਡ ਕੀਤਾ ਜਾਵੇ ਤੇ ਦੋਨੋਂ ਕਾਬੂ ਆ ਸਕਦੇ ਆ।
ਜੀ। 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 ਜੀ।
ਜਿਸ ਤੇ ਐਸਆਈ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀ ਨੇ ਮੌਕੇ ਤੇ ਰੇਡ ਕੀਤਾ ਤਾਂ ਫਤਿਹ ਸਿੰਘ ਪਾਸੋਂ ਇੱਕ ਪਿਸਤੌਲ ਦੇਸੀ ਕੱਟਾ ਅਤੇ ਗੁਰਪ੍ਰੀਤ ਸਿੰਘ ਪਾਸੋਂ ਦੋ ਦੇਸੀ ਕਾਰਤੂਸ ਆਪਣੇ 12 ਬੋਰ ਕਾਰਤੂਸ ਬਰਾਮਦ ਕੀਤੇ ਜੀ।
ਜੀ। ਜੀ ਸਰ, ਇਹਨਾਂ ਦੀ ਉਮਰ ਕੀ ਆ ਜੀ ਇਹਨਾਂ ਦੋਨਾਂ ਦੀ ਜੀ?
ਇੱਕ ਗੁਰਪ੍ਰੀਤ ਸਿੰਘ ਤਾਂ ਬਾਲਗ ਹੈ ਜੀ, ਦੂਸਰੇ ਦੀ ਉਮਰ ਥੋੜੀ ਘੱਟ ਹੈ ਜੀ।
ਠੀਕ ਹੈ ਜੀ। ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਸ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਪਿਸਤੌਲ ਕਿੱਥੋਂ ਲੈ ਕੇ ਆਏ ਤੇ ਇਹ ਅਗਲੀ ਛਾਣਬੀਣ ਜਾਰੀ ਰੱਖਾਂਗੇ।
ਜੀ ਸਰ, ਇੱਕ ਇਸ ਇਲਾਕੇ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜਾਂ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਮੈਸੇਜ ਖਾਸ ਕਰਕੇ ਨਸ਼ੇ ਵਾਲੇ ਤੇ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਆਪ ਤੋਂ ਆਪਣੀ ਆਦਤਾਂ ਸੁਧਾਰ ਲੈਣ, ਨਹੀਂ ਤਾਂ ਉਹਨਾਂ ਖਿਲਾਫ ਸਖਤੀ ਨਾਲ ਪੇਸ਼ ਆਇਆ ਜਾਵੇਗਾ।
ਜੀ, ਧੰਨਵਾਦ।